ਹਾਂਜੀ, ਇਹ ਵਾਲੇ ਸੂਟ ਆਉਣਗੇ ਜੀ Shimmer ਦੇ ਉੱਤੇ, ਹੈਂਡ ਵਰਕ ਹੈ, ਟੋਟਲੀ ਹੈਂਡ ਵਰਕ ਆਏਗਾ, ਨਾਲ ਬਾਜ਼ੂ ਵਰਕ ਆਏਗਾ ਤੇ ਨਾਲ ਇਹਦੇ ਦੁਪੱਟੇ ਬਣੇ ਹੋਏ ਨੇ ਜੀ ਚਨੌਨ ਦੇ, ਫੋਰ ਸਾਈਡ ਵਰਕ ਆਏਗਾ। ਬਹੁਤ ਹੀ ਜ਼ਿਆਦਾ ਸੋਹਣੇ ਨੇ ਸੂਟ ਬਣੇ ਹੋਏ ਨੇ, ਸੇਲ ਦੇ ਵਿੱਚ ਕੱਢੇ ਹੋਏ ਨੇ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਜੀ। ਇਹਨਾਂ ਦੇ ਵਿੱਚ ਇੱਕ ਇੱਕ ਕਲਰ ਦੇ ਚਾਰ ਚਾਰ ਡਿਜ਼ਾਈਨ ਬਣੇ ਹੋਏ ਨੇ ਸੂਟਾਂ ਦੇ, ਤੇ ਤੁਸੀਂ ਸੂਟ ਆਰਡਰ ਕਰ ਸਕਦੇ ਹੋ। ਹੈਂਡ ਵਰਕ ਹੈ ਜੀ, ਫੈਬਰਿਕ Shimmer. ਇਹ ਵਾਲੇ ਜਾਰਜੱਟ ਦੇ ਸੂਟ ਰਹਿਣਗੇ, ਸ਼ਰਟ ਜਾਰਜੱਟ ਦੀ ਰਹੇਗੀ ਤੇ ਨਾਲ ਬਾਟਮ ਦੇ ਉੱਤੇ ਵੀ ਵਰਕ ਆਏਗਾ ਤੇ ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਜੀ। ਵਿਦਆਊਟ ਦੁਪੱਟਾ ਆਉਣਗੇ, ਜਿਹੜੀਆਂ ਉੱਪਰ ਬਾਟਮ ਸ਼ਰਟ ਪਈ ਹੋਈ ਹੈ, ਨੀਚੇ ਬਾਟਮ ਹੈ ਜੀ। ਇਹ ਵਾਲੇ ਪਿਓਰ ਕਰੇਪ ਦੇ ਸੂਟ ਆਉਣਗੇ, ਨਾਲ ਸ਼ਨੌਨ ਦਾ ਦੁਪੱਟਾ ਆਏਗਾ, ਦੁਪੱਟੇ ਦੇ ਉੱਪਰ ਵੀ ਵਰਕ ਆਏਗਾ ਤੇ ਇਹ ਵਾਲੇ ਸੇਲ ਦੇ ਵਿੱਚ ਸੂਟ ਕੱਢੇ ਹੋਏ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਇਹਦੇ ਵਿੱਚ ਕਲਰ ਆਪਸ਼ਨ ਦਿੱਤੀ ਹੋਈ ਹੈ। ਇਹ ਵਾਲੇ ਸੂਟ ਆਉਣਗੇ ਜੀ ਜਾਰਜੱਟ ਦੇ, ਬਾਟਮ ਵਰਕ ਆਏਗਾ, ਬਾਜ਼ੂ ਵਰਕ ਆਏਗਾ ਤੇ ਨਾਲ ਔਰਗੈਂਸਾ ਦਾ ਦੁਪੱਟਾ ਆਏਗਾ ਜੀ। ਜਾਰਜੱਟ ਦੇ ਸੂਟ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲੇ ਪਿਓਰ ਕਰੇਪ ਦੇ ਫੁਲਕਾਰੀ ਟਾਂਕੇ ਦੇ ਸੂਟ ਆਉਣਗੇ, ਨਾਲ ਦੁਪੱਟਾ ਟੈਬੀ ਦਾ ਆਏਗਾ ਜੀ, ਵੀ ਇਹਨਾਂ ਦੇ ਬਾਜ਼ੂ ਵਰਕ ਵੀ ਆਏਗਾ। ਇਹ ਵਾਲੇ ਪਿਓਰ ਕਰੇਪ ਦੇ ਉੱਤੇ ਸੂਟ ਆਉਣਗੇ ਜੀ, ਨਾਲ ਦੁਪੱਟੇ ਬਹੁਤ ਜ਼ਿਆਦਾ ਫੈਂਸੀ ਬਣੇ ਹੋਏ ਨੇ, ਦੁਪੱਟੇ ਦੇ ਉੱਪਰ ਵੀ ਲੈਸ ਲੱਗੀ ਹੈ, ਬਾਟਮ ਵਰਕ ਵੀ ਆਏਗਾ, ਬਾਜ਼ੂ ਵਰਕ ਵੀ ਆਏਗਾ। ਕਲਰ ਆਪਸ਼ਨ ਇਹਦੇ ਵਿੱਚ ਸਾਰੇ ਆਪਾਂ ਤੁਹਾਨੂੰ ਦਿੱਤੇ ਹੋਏ ਨੇ। ਇਹਦੇ ਵਿੱਚ ਆਰੀ ਵਰਕ ਤੇ ਹੈਂਡ ਵਰਕ ਦਾ ਟੱਚ ਹੈ ਜੀ। ਤੇ ਇਹ ਵਾਲੇ Shimmer ਕ੍ਰਸ਼ ਦੇ ਸੂਟ ਆਉਣਗੇ, ਪਾਰਟੀ ਵੇਅਰ ਸੂਟ ਨੇ, ਜਲਦੀ ਆਰਡਰ ਕਰ।